ਨਟਾ ਜੀ ਨੂੰ ਮੈਂ ਦੱਸਣਾ ਚਾਹੁੰਦਾ ਆ ਕਿ 376 ਕਰੋੜ ਰੁਪਏ ਚੋਂ 220 ਕਰੋੜ ਰੁਪਏ ਤੇ ਭਾਰਤ ਸਰਕਾਰ ਨੇ ਯਾਨੀ ਕਿ ਤੁਹਾਡੀ ਸਰਕਾਰ ਨੇ ਪੰਜਾਬ ਨੂੰ ਦੇਣੇ ਆ। ਔਰ 800 ਕਰੋੜ ਦੇ ਦੇ ਕਰੀਬ ਤੁਸੀਂ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਪੰਜਾਬ ਨਾਲ ਦਾ ਨਹੀਂ ਦੇ ਰਹੇ। ਵਾਰ-ਵਾਰ ਸਾਡੇ ਮੰਗਣ ਤੋਂ ਨਹੀਂ ਦੇ ਰਹੇ तकरीबन 2 ਸਾਲ ਹੋ ਗਏ ਪੰਜਾਬ ਤੁਹਾਡੇ ਕੋ ਆਪਣਾ ਹੱਕ ਦਾ ਪੈਸਾ ਮੰਗ ਰਿਆ। ਅੱਠ-ਅੱਠ ਤਰੀਕੇ ਨਾਲ 8000 ਕਰੋੜ ਰੁਪਏ ਨਟਾ ਜੀ ਭਾਰਤ ਸਰਕਾਰ ਨੇ ਤੁਹਾਡੀ ਸਰਕਾਰ ਨੇ ਪੰਜਾਬ ਦਾ ਰੋਗ ਰੱਖਿਆ ਪਿਛਲੇ ਮਾਨਸੂਨ ਸੈਸ਼ਨ ਦੇ ਦੌਰਾਨ ਵੀ ਅਸੀਂ ਇਹ ਗੱਲ ਤੁਹਾਡੇ ਨਾਲ ਕੀਤੀ ਸੀ ਇਹ ਮੁੱਦਾ ਤੁਹਾਡੇ ਕੋਲ ਚੁੱਕਿਆ ਸੀ ਵੀ ਸਾਡਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਸਾਡਾ ਆਰਡੀਐਫ ਦਾ ਪੈਸਾ ਸਾਡਾ ਪੰਜਾਬ ਦਾ ਹੱਕ ਜਿਹੜਾ ਆ ਭਾਰਤ ਦੀ ਸਰਕਾਰ ਮੋਦੀ ਸਾਹਿਬ ਦੀ ਸਰਕਾਰ ਐਸ ਸੂਨ ਐਸ ਪੋਸੀਬਲ ਰਿਲੀਜ਼ ਕਰੇ ਲੇਕਿਨ ਤੁਹਾਡੇ ਤੁਹਾਨੂੰ ਕੋਈ ਪੰਜਾਬ ਦੀ ਫਿਕਰ ਹੀ ਨਹੀਂ ਅਗਰ ਤੁਹਾਨੂੰ ਪੰਜਾਬ ਦੀ ਥੋੜੀ ਬਹੁਤ ਵੀ ਚਿੰਤਾ ਆ ਤੇ ਪੰਜਾਬ ਦੇ ਸਾਰੇ ਪੈਸੇ ਪੰਜਾਬ ਦਾ ਬਣਦਾ ਹੱਕ ਨੱਡਾ ਜੀ ਆਪਣੀ ਸਰਕਾਰ ਤੋਂ ਜਲਦੀ ਰਿਲੀਜ਼ ਕਰਾਓ ਤਾਂ ਕਿ ਪੰਜਾਬ ਦੇ ਲੋਕਾਂ ਦੀ ਬਿਜਲੀ ਤੇ ਪੈਸਾ ਖਰਚੋ ਸਕੇ ਇਸ ਤਰੀਕੇ ਨਾਲ ਦੋਹਰਾ ਮਾਪਦੰਡ ਜਿਹੜਾ ਤੁਸੀਂ ਅਪਣਾਉਨੇ ਹੋ ਇਹ ਮੈਨੂੰ ਲੱਗਦਾ ਹੈ ਬਿਲਕੁਲ ਵਾਜਿਬ ਨਹੀਂ ਹੈ